ਆ ਦੇਖੋ ਜੀ, ਨਵਾਂ ਕੈਮਰਾ ਲਿਆ। ਸਿੰਘ ਜੀ ਚਲਾਉਂਦੇ ਆ ਜੀਟੀ। ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼ਸਤ੍ਰ ਵਿਦਿਆ ਗਾਦ ਬਹੁਤ ਆ, ਬਹੁਤ ਅੱਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਾਡੇ ਵਲੌਗ ਦੇ ਵਿੱਚ।
ਆ ਦੇਖੋ ਜੀ, ਨਵਾਂ ਕੈਮਰਾ ਲਿਆ। ਬਤਾਓ, ਵੀਡੀਓ ਬਤਾਓ, ਉਸਕੇ ਅੰਦਰ ਬੰਦ ਕਰੋ।
ਬੰਦ ਕਿਉਂ ਕਰਨੇ ਕੀ? ਬੱਲੂ को दिखाना।
ਆ ਦੇਖੋ ਜੀ, ਨਵਾਂ ਕੈਮਰਾ ਲਿਆ ਸੀ ਪੰਜ ਹਜ਼ਾਰ ਦਾ। ਬਸ ਖਤਮ ਹੋਤੀ ਥੀ।
क्या? हाँ।
ਤਾਂ ਅਸੀਂ ਜਾਣ ਲੱਗੇ ਆ ਜੀ ਸ਼ੈੱਟੀ ਭਾਈ ਕੋਲ, ਸ਼ੈੱਟੀਸ ਦੇ ਕੋਲ, ਆਪਣੀ ਹੀ ਹੈ ਸ਼ੈੱਟੀਸ।
ਸ਼ੈੱਟੀਸ।
ਸਾਡੇ ਗੁਰਬਖਸ਼ ਸਿੰਘ ਆਉਂਦੇ ਪਏ ਆ, ਉਹਨਾਂ ਦੇ ਨਾਲ ਅਸੀਂ ਜਾਵਾਂਗੇ ਤੇ ਉਸ ਤੋਂ ਬਾਅਦ
ਸਾਡੇ ਪਾਲੀ ਬਾਈ ਦਾ ਹੀ ਹੈਗਾ ਸ਼ੱਟੀ।
ਹਾਂ, ਆਪਣੇ ਹੀ ਹੈ, ਇਨਕਾ ਹੀ ਹੈ। ਕਦੇ ਜਾ ਕੇ ਉੱਥੇ ਪਾਲੀ ਵੀਰ ਕਹਿ ਦਿਓ, ਤੁਹਾਨੂੰ ਪੈਸੇ ਦੇਣੇ ਪੈਣੇ ਹੀ ਹੈ। ਤਾਂ ਅਸੀਂ ਉੱਥੇ ਜਾ ਕੇ ਕੰਟੀਨਿਊ ਕਰਦੇ ਆ, ਕੁਝ ਬਚਨ ਬਿਲਾਸ ਕਰਾਂਗੇ ਤੇ ਨਾਲ ਗੱਤਕੇ ਬਾਰੇ ਬਹੁਤ ਕੁਝ ਸਿੱਖਣਾ ਤੇ ਇੱਕ ਡਾਕੂਮੈਂਟਰੀ ਬਣਾ ਕੇ ਪਾਵਾਂਗੇ, ਉਹ ਤੁਸੀਂ ਦੇਖ ਲਓ ਉਹਨਾਂ ਦੇ ਬਾਰੇ। ਆਉਂਦੇ ਪਏ ਆ, ਅਸੀਂ ਚੱਲਦੇ ਆ ਬਾਕੀ ਇਹ ਕੈਮਰੇ ਦੇ ਨਾਲ।
ये रिस्पॉन्सिबिलिटी तेरे उसमें क्या, ठीक है, इसमें क्लिप फुल मेरे की है।
ਆਪਣਾ ਆਪਣਾ ਪਾਲੀ ਵੀਰ ਚੱਲਦਾ ਪਿਆ ਜੇ ਤੇ ਉੱਥੇ ਜਾ ਕੇ ਕੰਟੀਨਿਊ ਕਰਦੇ ਆ। ਅਕਾਲ ਅਕਾਲ। ਗੁਰਬਖਸ਼ ਸਿੰਘ ਜੀ ਚਲਾਉਂਦੇ ਆ ਜੀਟੀ। ਅਕਾਲ।
सामने देखो तो गिराएंगे। मैं चला, मजाक मत कर भी।
ਨਹੀਂ ਨਹੀਂ ਗਿਰਾਤੇ ਯਾਰ ਪਾਲੀ ਬਾਈ।
ਚਲੋ ਚਲੋ, ਅਕਾਲ। ਅਸੀਂ ਟਿੱਪਲ ਜਾਂਦੇ ਪਏ ਆ ਜੀ। ਅਸੀਂ ਆ ਗਏ ਆ ਜੀ ਸ਼ੈੱਟੀਸ, ਗੁਰਬਖਸ਼ ਸਿੰਘ ਜੀ ਦੇ ਨਾਲ ਚੱਲਦੇ ਆ। ਆਪਣਾ ਪਾਲੀ ਵੀਰ ਇਕੱਲਾ ਗੱਡੀ ਉੱਪਰ ਲਗਾਉਂਦਾ, ਹੋਰ ਕੋਈ ਲਾਉਂਦਾ ਨਹੀਂ ਉੱਥੇ, ਉਹਦੀ ਜਗ੍ਹਾ ਪੱਕੀ ਆ। ਅਸੀਂ ਚੱਲਦੇ ਹੁਣ ਅੰਦਰ, ਛਕਾਂਗੇ ਕਰਾਂਗੇ, ਫਿਰ ਜਾਵਾਂਗੇ ਗੋਬਿੰਦਬਾਗ। ਅਕਾਲ। ਅਸੀਂ ਬੈਠੇ ਆ ਜੀ ਸ਼ੈੱਟੀਸ 'ਚ, ਛਕਦੇ ਪਏ ਆ। ਬਸ ਜਲ ਛਕਣ ਨੂੰ ਆਏ ਸੀ, ਹੋਰ ਕੁਝ ਨਹੀਂ ਛਕਿਆ। ਬਾਬਾ ਜੀ ਜੂਸ ਪੀਂਦੇ ਪਏ। ਪਾਲੀ ਵੀ ਦਾ ਨਾਮ ਲਓ ਇੱਧਰ ਆ ਕੇ, ਫ੍ਰੀ। ਛਕ ਲਿਆ ਜੀ ਹੁਣ। ਬੋਲੋ ਬਾਬਾ ਜੀ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਸੀਂ ਚੱਲਦੇ ਆ ਹੁਣ ਤੇ ਹੁਣ ਗੋਬਿੰਦ ਬਾਗ ਚੱਲਾਂਗੇ, ਇਹਨਾਂ ਦੀ ਡਾਕੂਮੈਂਟਰੀ ਬਣਾਵਾਂਗੇ ਛੋਟੀ ਜਿਹੀ ਤੇ ਆਪਾਂ ਆਪਣਾ ਸ਼ਸਤ੍ਰ ਵਿਦਿਆ ਦਾ ਅਭਿਆਸ ਵੀ ਕਰਾਂਗੇ। ਬਾਕੀ ਇਹ ਸ਼ੈੱਟੀ ਦਾ ਨੰਦੇੜ ਦੇ ਵਿੱਚ ਆਪਣੀ ਪੰਜਾਬ ਦੀ ਸੰਗਤ ਆਉਂਦੀ ਆ, ਉਹ ਬਥੇਰਾ ਪੁੱਛਦੀ ਆ। ਅਬੇ ਕਭੀ अपन ਉੱਪਰ ਨਹੀਂ ਗਏ, ਅੱਜ ਉੱਪਰ ਜਾ ਕੇ ਆਈਏ। ਕਦੇ ਅਸੀਂ ਗਏ ਨਹੀਂ ਉੱਪਰ। ਉੱਪਰ ਵੀ ਸੋਹਣਾ ਆ। ਵੈਸੇ ਸ਼ਾਇਦ ਰਾਤ ਨੂੰ ਚੱਲਦਾ ਹੋਣਾ ਹੈ ਨਾ, ਸਾਰੀ ਗਰਮੀ ਬਥੇਰੀ ਹੈ ਨਾ ਹੁਣ, ਤਾਂ ਉੱਪਰ ਕੋਈ ਬਹਿੰਦਾ ਨਹੀਂ, ਰਾਤ ਨੂੰ ਆ ਕੇ ਬਹਿੰਦੇ ਹੋਣੇ ਇੱਥੇ। ਤੇ ਵਧੀਆ ਵਾ ਜਿਹੜੀ ਆਪਣੀ ਪੰਜਾਬ ਦੀ ਸੰਗਤ ਜੀ ਹਜੂਰ ਸਾਹਿਬ ਆਈ, ਤਾਂ ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ, ਆਹ ਨਾਮ ਹੈ ਇਹਦਾ ਸ਼ੈੱਟੀਜ਼ ਹਾਊਸ। ਤਾਂ ਵਧੀਆ ਹੋਊਗਾ ਤੁਹਾਡੇ ਲਈ, ਆ ਕੇ ਇੱਥੇ ਖਾਇਆ ਪੀਆ ਕਰੋ ਤੇ ਆਪਣੇ ਪਾਲੀ ਵੀਰ ਦਾ ਨਾਮ ਜ਼ਰੂਰ ਲਓ। ਅਸੀਂ ਚੱਲਦੇ ਆ ਜੀ, ਆਪਣੀ ਫੌਜ ਬਾਹਰ ਖੜੀ ਹੈ।
ਸਾਡੀ ਗੱਡੀ ਪੰਚਰ ਹੋ ਗਈ, ਪਾਲੀ ਵੀ ਉੱਥੇ ਰੁਕਿਆ, ਅਸੀਂ ਪੰਚਰ ਬਣਾ ਕੇ ਚੱਲਦੇ ਆ। ਜਦ ਇੱਦਾਂ ਦੀ ਚੀਜ਼ਾਂ ਹੁੰਦੀਆਂ ਨਾ, ਉਦੋਂ ਗੜਬੜ ਨਹੀਂ ਕਰਨੀ ਚਾਹੀਦੀ ਹੈ। ਉਦੋਂ ਮਹਾਰਾਜ ਸਾਨੂੰ ਆਪ ਰੋਕਦੇ ਆ। ਤੁਹਾਨੂੰ ਪਤਾ ਇੱਕ ਵਾਰੀ ਨੌ ਗਿਆਰਾਂ ਕਰਕੇ ਕਾਂਡ ਆਇਆ ਨਾ, ਜਿੱਥੇ ਬਿਲਡਿੰਗ ਫੁੱਟੀ ਸੀਗੀ, ਤੇ ਉਸ ਕਾਂਡ ਦੇ ਵਿੱਚ ਉਹੀ ਲੋਕੀ ਬਚੇ ਜਿਹੜੇ ਘਰ ਤੋਂ ਲੇਟ ਨਿਕਲੇ ਸੀਗੇ। ਕਿਸੇ ਦੇ ਬੀਵੀ ਨੇ ਕਲੇਸ਼ ਕੀਤਾ ਸੀ, ਕੋਈ ਟ੍ਰੈਫਿਕ ਵਿੱਚ ਫਸ ਗਿਆ ਸੀ। ਉਹ thank God ਕਹਿੰਦੇ ਆ ਕਿ ਮੈਂ ਟ੍ਰੈਫਿਕ ਵਿੱਚ ਫਸ ਗਿਆ, ਨਹੀਂ ਤਾਂ ਮੈਂ ਮਰ ਜਾਣਾ ਸੀ। ਤਾਂ ਕਈ ਵਾਰੀ ਇੱਦਾਂ ਦੇ ਕਾਰਨ ਹੁੰਦੇ ਆ ਨਾ, ਤਾਂ ਹੁਕਮ ਤੇ ਚੱਲਿਆ ਕਰੋ, ਇੱਦਾਂ ਨਹੀਂ ਕਹਿਣਾ ਯਾਰ ਕੀ ਹੋ ਗਿਆ ਕੀ ਹੋ ਗਿਆ, it's okay. ਅਸੀਂ ਚੱਲਦੇ ਆ ਕਰਕੇ ਆ ਗਿਆ ਜੀ। ਇੱਥੇ ਹੁਣ ਸਿੱਖਦੇ ਪਏ ਆ। ਆ ਮੇਰੇ ਫੋਨ ਹੱਥ 'ਚ ਫੜਿਆ ਕਾਫੀ ਕੁਛ। ਅਲੇ ਵੀ
ऐसे ही खेलना है, ये देखो ऐसे खेलो, ये देखो बहुत सोना अच्छा है। ਕਨਪਟੀ ਕਨਪਟੀ ਕਨਪਟੀ, ਪੇਟੀ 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 ਪੇਟੀ, ਚੀਰ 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 ਚੀਰ, ਸੇ ਸੇ।
ਇੱਧਰ ਦੂਜਾ ਕੀ ਆ, ਐਸਾ ਪਾਗਲ ਹੀ ਹੋ ਜਾਣਾ ਬੰਦਾ।
एक ही बार में खत्म ही, मुंह पे बैठा ही खत्म।
ਉਹੀ ਤਾਂ ਹੈ ਨਾ ਬਈ, ਅਸੀਂ ਇਹਦੇ 'ਚ ਚੱਲ ਗਏ।
ਖਿੱਚ ਨਹੀਂ। ਸ਼ਸਤ੍ਰ ਵਿਦਿਆ ਆਗਾਦ ਬਹੁਤ ਆ, ਬਹੁਤ ਅੱਗੇ ਆ। ਆਪਾਂ ਹਜੇ ਲੋਕ ਗੱਤਕਾ ਖੇਡਦੇ ਆ, ਨਹੀਂ ਰੋਂਗ। ਆਪਾਂ ਸ਼ਸਤ੍ਰ ਵਿਦਿਆ ਖੇਡੋ ਜਿਹੜੀ ਆਪਾਂ ਨੂੰ ਦਿੱਤੀ ਆ। ਹਰਗੋਬਿੰਦ ਸਾਹਿਬ ਨੇ ਸ਼ਸਤ੍ਰ ਵਿਦਿਆ ਦਿੱਤੀ, ਗੱਤਕਾ ਥੋੜਾ ਦਿੱਤਾ।
ਗੱਤਕਾ ਤਾਂ ਇਹਨਾਂ ਨੇ ਕਰਦੇ ਆ ਅੰਗਰੇਜ਼ਾਂ ਨੇ।
ਇਸ ਕਰਕੇ ਹੁਣ ਸ਼ਾਸਤਰ ਆ ਦੇਖੋ ਚਲਾ ਰਿਹਾ, ਹਾਂ ਦੇਖੋ
ਉੱਪਰ ਬਤਾ ਕੇ
ऊपर तुम्हारा डिफेंस कर लिया, नीचे मेरा वार चल गया। ठीक है ना?
ਕਾਇਦਾ ਨਹੀਂ ਚਾਹੀਦਾ, ਕਾਇਦੇ 'ਚ ਰਹਿ ਕੇ ਜੇ ਮਾਰਾਂਗੇ ਤਾਂ ਫਿਰ ਖਾ ਕੇ ਆਵਾਂਗੇ।
ਕਦੀ ਵੀ ਨਹੀਂ।
ਕਨਪੱਟੀ ਤੇ ਮਾਰ ਕਨ
ਸ਼ਾਸਤਰ ਵਿਦਿਆ ਦੇ ਵਿੱਚ ਕਾਇਦਾ ਕਾਨੂੰਨ ਬਿਲਕੁਲ ਨਹੀਂ।
वो वो इंग्लिश वाला डायलॉग नहीं क्या, everything is fair in love and war वाला।
Love and war, bro.
हाँ, फेयर ही है, खेडो बस
ਖੈਰ ਹੀ ਹੈ ਬਸ,
हमारे फादर साहब कहते थे, पिताजी साहब,
स्ट्रेट।
ਬਸ ਚੱਲ ਗਈ ਤਾਂ
फिर फिर देख लो, ਚਲੋ ਅੱਖਾਂ ਨਹੀਂ ਲੈ ਕੇ ਜਾਣੀਆਂ, ਸਕੈਨ ਕਰਨਾ ਅਗਲੇ ਨੂੰ, ਬਸ ਅੱਖਾਂ ਹੀ ਦੇਖਣਾ, ਬਸ ਕਿੱਥੇ ਲੈ ਕੇ ਆ ਸੂਟੀ ਅ- ਖਾਲੀ ਮੇਰਾ, ਏਦਾਂ ਨਹੀਂ ਖੜਨਾ ਕਦੀ, ਸਿਰਫ ਏਦਾਂ। ਹਾਂ, ਇਹਨੂੰ ਇੱਦਾਂ ਰੱਖੋ,
ਏਦਾਂ ਨਹੀਂ।
ਏਦਾਂ ਨਹੀਂ ਰੱਖਣਾ, ਇਹਨੂੰ ਇੱਦਾਂ ਰੱਖੋ, ਦੋਨੇ ਚੀਜ਼ਾਂ ਅੱਗੇ ਰੱਖੋ, ਇੱਥੇ ਖੇਲੋ। ਆ ਹਾਂ, ਬਾਹਰ ਕੱਢੋ, ਮੈਂ ਮਾਰਦਾ ਨਹੀਂ।
ਚਾਂਸ ਮਿਲੇ ਫੇਰ ਜੇ ਆਪਾਂ ਅਟੈਕ ਤੇ ਅਟੈਕ ਕਰਾਂਗੇ, ਉਹ ਆਪਣੀ ਬੇਵਕੂਫੀ।
ਹੂੰ।
ਜਦੋਂ ਹੁਣ ਮੈਨੂੰ ਆ ਚਾਂਸ ਮਿਲੂਗਾ, ਆ ਦੇਖੋ, ਖੇਡੋ ਖੇਲੋ ਪਹਿਲਾਂ, ਆ ਚਾਂਸ ਮਿਲਿਆ ਹੁਣ
ਕੰਟੀਨਿਊ ਵੀ ਨਹੀਂ ਮਾਰ, ਇੱਕ ਮਾਰ ਕੇ ਵਾਹਿਗੁਰੂ ਫਤਿਹ ਪਿੱਛੇ
ਕੰਟੀਨਿਊ ਨਹੀਂ ਮਾਰਨਾ। ਜਦੋਂ ਮਾਰਨਾ ਆਏਗਾ, ਹੁਣ ਤੁਸੀਂ ਮਾਰੋ, ਹੁਣ ਮੈਂ ਤਾਂ ਲਾਤਾ ਆਨ ਮਾਰੋ, ਮੈਨੂੰ ਫੇਰ ਚਾਂਸ ਮਿਲੇਗਾ।
ਆ ਨਹੀਂ ਕਿ ਮਾਰੀ ਜਾ ਰਹੇ ਕੰਟੀਨਿਊ।
ਕਿਉਂਕਿ ਦੋ ਰੀਜ਼ਨ ਹੁੰਦੇ ਆ, ਇੱਕ ਡਿਫੈਂਸ ਕਰਨਾ, ਇੱਕ ਅਟੈਕ ਕਰਨਾ। ਅਟੈਕ ਕਰਨ ਵਾਲਾ ਕੀ ਸੋਚਦਾ, ਮੈਂ ਅਟੈਕ ਹੀ ਕਰਨਾ ਹੈ। वो तो माइंड में यही सोच रहा ना, अटैक करूंगा मैं, और डिफेंस
ਆਹ ਦੇਖਿਓ ਜੀ ਜੰਗ ਦਾ ਅਸਲੀ ਤਰੀਕਾ, ਤੇ ਆਪਾਂ ਇਹਨਾਂ ਦੀ ਇੱਕ ਡਾਕੂਮੈਂਟਰੀ ਬਣਾ ਕੇ ਵੀ ਪਾਵਾਂਗੇ ਸ਼ਸਤ੍ਰ ਵਿਦਿਆ ਦੇ ਬਾਰੇ ਸਾਰਾ ਕੁਝ। ਮਤਲਬ ਤੁਸੀਂ ਆ ਲਓ, ਵਲੌਗ ਦੇ ਦਰਸ਼ਨ ਕਰੋ, ਬਾਅਦ ਚੋਂ ਵੱਖਰੀ ਵੀਡੀਓ ਪਾਵਾਂਗੇ।
ਜੰਗ ਆ, ਠੀਕ ਹੈ, ਜਦੋਂ ਆਪਾਂ ਜੰਗ ਖੇਡਦੇ ਹਾਂ। ਹੁਣ ਆਪਣੇ ਤਿੰਨ ਖਿਡਾਰੀ ਸਿੰਘ ਇੱਕ ਪਿੱਛੇ, ਹੁਣ ਸ਼ਾਸਤਰ ਚਲਾ ਰਿਹਾ ਹੈ, ਆਪਾਂ ਨਿਕਲਣਾ। ਹੁਣ ਜਦੋਂ ਤੁਸੀਂ ਦੋਨੇ ਵਾਰ ਕਰ ਰਹੇ ਆ, ਹੁਣ ਆਪਣਾ ਜੰਗ ਆ। ਕਈ ਕਹਿੰਦੇ ਆ ਵਾਰ ਨੂੰ ਏਦਾਂ ਮਾਰਨਾ, ਜਿਹੜਾ ਸ਼ਾਸਤਰ ਹੁੰਦਾ ਉਹਦੀ ਤਸੀਰ ਦੇ ਕੇ ਵਾਰ ਮਾਰਨਾ, ਵੀ ਕਿੱਧਰੋਂ ਵਾਰ ਮਾਰਨਾ, ਕਿੱਧਰਲਾ ਸ਼ਾਸਤਰ ਆਏਗਾ, ਕਿੱਥੋਂ ਆਪਣਾ ਸ਼ਾਸਤਰ ਘੁੰਮੇਗਾ ਔਰ ਇਹਦਾ ਵਾਰ ਕਿਹੜਾ ਬਣੇਗਾ। ਆ ਦੇਖੋ, ਆ ਗਿਆ, ਠੀਕ ਆ, ਇਹ ਮੇਰਾ ਵਾਰ ਆ, ਠੀਕ ਆ, ਆ ਦੇਖੋ, ਠੀਕ ਆ। ਹੁਣ ਉਹ ਰਹਿ ਗਿਆ, ਹੁਣ ਇਹਨੇ ਸ਼ਾਸਤਰ ਚਲਾਉਣਾ, ਦੇ ਵਾਰ, ਆ ਇਹ ਜੰਗ ਆ। ਜੇ ਹੁਣ ਤੁਸੀਂ ਇਕੱਠੇ ਵਾਰ ਚਲਾਓਗੇ ਸਾਰੇ ਜਾਣੇ, ਜਦੋਂ ਚਲਾਓ ਬਸ ਮੈਂ ਬਾਹਰ
आपस से भिड़ जाना।
ਜਿਹੜਾ ਤੋੜ ਦੋ ਮਤਲਬ।
ਘੇਰਾ ਤੋੜਨਾ ਹੈ। ਜਿਹੜਾ ਇਹਨੂੰ ਜੰਗ ਕਹਿੰਦੇ ਆ, ਇਹ ਜੰਗ ਆਪਣਾ ਇਹਨੂੰ ਕਿਲਾ ਵੀ ਕਹਿ ਦਿੰਦੇ ਆ। ਜਿੱਦਾਂ ਹੁਣ ਦੇ ਖਿਡਾਰੀ ਸਿੰਘ ਆ ਨਵੇਂ, ਇਹਨੂੰ ਕਿਲਾ ਵੀ ਕਹਿੰਦੇ, ਪਰ ਇਹ ਜੰਗ ਆ। ਜੰਗ ਦੇ ਵਿੱਚ ਸਭ ਤੋਂ ਪਹਿਲਾਂ ਵਾਰ ਕਿਹੜਾ ਚਲਾਇਆ ਜਾਂਦਾ ਹੋਊਗਾ? ਇਹ ਤੁਰਕ ਆ ਗਿਆ, ਖੋਲਦਾ ਜਦੋਂ ਵਾਰ ਇੱਥੇ ਆਏਗਾ। ਆਹ ਤੁਹਾਡਾ ਸ਼ਸਤਰ ਆ ਮੇਰੇ ਇੱਥੇ। ਹੁਣ ਮੇਰਾ ਪੈਰ ਇੱਦਾਂ ਹੈ, ਮੈਂ ਇੱਧਰ ਨੂੰ ਕਿੱਦਾਂ ਮਾਰ ਸਕਦਾ? ਇਹਨੂੰ ਇੱਥੇ ਲਿਆਉਣਾ ਵੇ, ਇੱਥੋਂ ਵਾਰ ਸਿੱਖਣਾ ਆ ਜਾਣਾ ਆ, ਮੇਰਾ ਪੈਰ ਬਦਲਿਆ ਜਾਣਾ। ਹੁਣ ਇਹਦਾ ਸ਼ਸਤਰ ਨਹੀਂ ਮੈਂ ਚੱਲਣ ਦਿੱਤਾ, ਹੁਣ ਉਹ ਆਏਗਾ, ਇੱਥੋਂ ਹੀ ਮੈਂ ਸ਼ਸਤਰ ਨੂੰ ਲੈ ਜਾਣਾ। ਲਿਆ ਵਾ ਆ ਦੇ ਮੈਂ ਉੱਪਰ ਖਾਲੀ ਹਾਂ।
ਬਾਬਾ ਜੀ, ਜਿੱਦਾਂ ਤੁਸੀਂ ਕਿਹਾ, ਸਭ ਤੋਂ ਪਹਿਲਾਂ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਗੱਤਕੇ ਦੀ। ਬਾਬਾ ਜੀ, ਇੱਕ ਤਾਂ ਜਿਹੜੀ ਬੇਸਿਕ ਚੀਜ਼ ਹੁੰਦੀ ਹੈ ਸ਼ਸਤਰ ਵਿਦਿਆ ਦੇ ਵਿੱਚ, ਉਹ ਹੁੰਦਾ ਕਮਰ ਕੱਸਾ।
ਜੀ।
ਅਸੀਂ ਵੱਡੇ ਵਡੇਰਿਆਂ ਤੋਂ ਆ ਸਿੱਖਿਆ ਕਿ ਚੌਵੀ ਘੰਟੇ ਕਮਰ ਕੱਸਾ ਲਾ ਕੇ ਰੱਖਣਾ, ਬਟ ਚੌਵੀ ਘੰਟੇ ਜੇ ਆਪਾਂ ਲਾਈਏ ਤਾਂ ਉਹਦੀ ਪਰੇਸ਼ਾਨੀ ਵੀ ਬਥੇਰੀ ਹੈ।
ਜੀ। ਜੀ ਜੀ।
ਤਾਂ ਤੁਸੀਂ ਫਰਕ ਦੱਸਿਓ। ਆ
ਇੱਕ ਕਮਰ ਕੱਸਾ ਹੁੰਦਾ ਹੈ ਚਿੱਤੋ ਪੈਰ ਲਾਣਾ, ਇਹ ਚਿੱਤੋ ਪੈਰ ਕਮਰ ਕੱਸਾ ਲਾ ਸਕਦੇ ਆ, ਠੀਕ ਹੈ ਜੀ। ਇੱਕ ਕਮਰ ਕੱਸਾ ਹੁੰਦਾ ਜੰਗ ਦਾ, ਜਿਹੜਾ ਜੰਗ ਦਾ ਕਮਰ ਕੱਸਾ ਹੁੰਦਾ ਆ ਉਹ ਇਸ ਤਰ੍ਹਾਂ ਲਗਾਇਆ ਜਾਂਦਾ ਆ। ਇਹਨੂੰ ਇਦਾਂ ਲੈ ਕੇ ਇਹ ਜੰਗ ਦਾ ਕਮਰ ਕੱਸਾ ਆ। ਠੀਕ। ਤੇ ਆਪਾਂ ਜਿਹੜੇ ਵੀ ਸ਼ਸਤਰ ਵਸਤਰ ਪਾਏ ਆ ਉਹ ਆਪਣੇ ਬਿਲਕੁਲ ਆਪਣੇ ਕਲੋਜ਼ ਹੋ ਸਕਦੇ ਆ, ਆਪਾਂ ਸ਼ਸਤਰ ਵਧੀਆ ਸੌਖੇ ਤਰੀਕੇ ਨਾਲ ਚਲਾ ਸਕਦੇ ਹਾਂ। ਇਹ ਜੰਗ ਦਾ ਕਮਰ ਕੱਸਾ ਆ। ਜਿਹੜਾ ਥੱਲੜ ਦਾ ਕਮਰ ਕੱਸਾ ਹੁੰਦਾ ਉਹ ਆਪਾਂ ਚਿੱਤੋਂ ਪੈਰ ਲਾ ਸਕਦੇ ਹਾਂ। ਇਹ ਕਮਰ ਕੱਸੇ ਦੀ ਮਰਿਆਦਾ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਰ ਲਿਆ ਜੀ ਵਧੀਆ। ਆ ਦੇਖੋ ਜੱਗੀ ਵੀਰ, ਵਧੀਆ ਅਸੀਂ ਸ਼ੂਟ ਕਰ ਲਿਆ ਚੜ੍ਹਦੀ ਕਲਾ 'ਚ।
ਬਹੁਤ ਆਨੰਦ ਆਇਆ।
ਆਹ ਵਿਊ ਵੀ ਦੇਖੋ ਤੁਸੀਂ, ਘੈਂਟ ਮੌਸਮ ਬਣਿਆ ਵਾ। ਹੁਣ ਚੱਲਦੇ ਆ, ਫੋਟੋ ਦਿਖ ਰਹੇ ਹੋਏ, ਬਹੁਤ ਜ਼ਿਆਦਾ ਦਿਖ ਰਹੇ। ਅਸੀਂ ਚੱਲਦੇ ਆ ਹੁਣ ਘਰ ਨੂੰ ਤੇ ਦੇਖਦੇ ਆ ਅੱਗੇ ਵਲੌਗ। ਆਪਾਂ ਘੋੜੇ ਕੋਲੇ ਚੱਲਦੇ ਆ ਜਿਹੜਾ ਨਵਾ ਲਿਆ, ਉਸ ਤੋਂ ਬਾਅਦ ਤੁਸੀਂ ਚੱਲਦੇ। ਇੱਕ ਵਾਰੀ ਘੋੜਾ ਦੇਖ ਲਓ, ਦਿਖਾਈਏ ਬਾਅਦ ਵਿੱਚ।
बाद में लेके जाएंगे उनको सामान उनको।
ਠੀਕ ਠੀਕ, ਆਪਾਂ ਕਰਦੇ ਆ ਅੱਗੇ ਕੰਟੀਨਿਊ ਕਰਦੇ ਆ ਜੀ, ਖਤਮ
ਮਰਜ਼ੀ ਤੇਰੀ।
ਕਰਦੇ ਆ ਜੀ ਵਲੌਗ ਖਤਮ। ਆਹੀ ਸੀ ਆਪਣਾ ਅੱਜ ਦਾ ਵਲੌਗ। ਇਧਰ ਆਣਾ, ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।